ਮੰਨ ਲਓ ਕੁਰਸੀ ਤੇ ਬੈਠੇ ਗਏ ਜਾਂ ਕੋਈ ਵੀ ਗੁਨਾਹ ਹੋਇਆ, ਉਹਨਾਂ ਦੇ ਵਿੱਚ ਸੰਬੰਧ ਵਿੱਚ ਸਾਰੇ ਇਕੱਠੇ ਹੋਏ ਅੱਜ। ਔਰ ਇਹਨਾਂ ਨੇ ਇਹੀ ਬੇਨਤੀ ਕੀਤੀ ਵੀ ਆਪਾਂ ਧਰਨਾ ਲਾਓ, ਵੀ ਉਹਨਾਂ ਤੇ ਜਾਂ ਤਾਂ ਪ੍ਰਸ਼ਾਸਨ ਕੇ ਵੀ ਪਰਚਾ ਪਾ ਦੇਣ ਤੇ ਜਾਂ ਫਿਰ ਉਹ ਆਪਦੀ ਮਾਫੀ ਮੰਗ ਲੈਣ ਇੱਥੇ ਆ ਕੇ, ਹਨਾ, ਸੰਗਤ ਵਿੱਚ, ਜਾਂ ਜੋ ਵੀ ਕਾਰਵਾਈ ਉਹ ਸਿੰਘਾਂ ਨੇ ਕਰਨੀ ਆ। ਬਾਬਾ ਰਾਜ ਸਿੰਘ ਰਾਜੇ ਨੇ ਵੀ ਇਹ ਗੱਲ ਕਹੀ ਆ ਵੀ ਅਸੀਂ ਉਹਨਾਂ ਨੂੰ ਐ ਬੰਨ੍ਹ ਕੇ ਲਿਆ।
ਆ ਰੂਮੀ ਵਾਲੇ ਬਾਬੇ ਦਾ ਰੌਲਾ ਤੁਸੀਂ ਦੇਖਿਆ ਹੁਣ ਵੀ ਹੈਗਾ, ਇਹ ਅੱਜ ਦਾ ਥੋੜਾ। ਅਸੀਂ ਮੁੱਢ 'ਚ ਨਹੀਂ ਜਾਂਦੇ, ਜੜ 'ਚ ਨਹੀਂ ਜਾਂਦੇ, ਬਿਮਾਰੀ ਲੱਭਦੇ ਨਹੀਂ, ਰੋਗ ਕਿਉਂ ਆ। ਖੂਹ 'ਚ ਬਿੱਲੀ ਡਿੱਗੀ ਆ ਮਰੀ, ਬਿੱਲੀ ਨਹੀਂ ਕੱਢਦੇ, ਅਸੀਂ ਪਾਣੀ ਕੱਢਣ ਤੇ ਜ਼ੋਰ ਲਾਇਆ ਹੋਇਆ। ਸਾਨੂੰ ਇਹ ਸਮਝ ਲੈਣਾ ਚਾਹੀਦਾ ਬਿਮਾਰੀ ਅਸਲ ਹੈ ਕਿੱਥੇ ਆ। ਜਿਸ ਅਕਾਲ ਤਖਤ ਤੋਂ ਅਸੀਂ ਇਨਸਾਫ ਮੰਗਦੇ ਹਾਂ, ਜਿਸ ਅਕਾਲ ਤਖਤ ਨੇ ਪ੍ਰਚਾਰ ਪ੍ਰਸਾਰ ਕਰਨਾ ਹੈ, ਪੰਥ ਨੂੰ ਇੱਕ ਮਾਲਾ ਦੇ ਵਿੱਚ ਪਰੋਣਾ, ਉਹਨਾਂ ਦੀ ਦਸਤਾਰਬੰਦੀ ਦੇ ਉੱਤੇ ਇਹ ਲੋਕ ਉਹ ਪੱਗਾਂ ਦਸਤਾਰਾਂ ਉਹਨਾਂ ਦੇ ਬੰਨ੍ਹਦੇ ਆ ਜਾ ਕੇ, ਜਿਹੜੇ ਅਕਾਲ ਤਖਤ ਨੂੰ ਨਾ ਤਾਂ ਮੰਨਦੇ ਆ, ਨਾ ਉਹਦੀ ਮਰਿਆਦਾ ਨੂੰ ਮੰਨਦੇ ਆ, ਨਾ ਉਹਦੀ ਕੋਈ ਗੱਲ ਮੰਨਦੇ ਆ। ਸਿਰਫ ਉਹ ਇੱਕ ਵੋਟ ਬੈਂਕ ਨੇ ਜਥੇਬੰਦੀਆਂ। ਹੁਣ ਅਕਾਲ ਤਖਤ ਦਾ ਪ੍ਰਬੰਧ ਕਿੱਥੇ ਆ, ਗੱਲ ਉੱਥੋਂ ਚੱਲਣੀ ਆ। ਆ ਲੋਕਾਂ ਨੂੰ ਲੜਨ ਦੀ ਤਾਂ ਲੋੜ ਹੀ ਨਹੀਂ ਪੈਣੀ। ਅਕਾਲ ਤਖਤ ਨੇ ਅੱਜ ਤੱਕ ਦੇਖੋ ਆਪਣੇ ਕਾਨੂੰਨ ਸਰਕਾਰ ਬਣਾਉਂਦੀ ਆ, ਇੱਕੋ ਹੀ ਸੰਵਿਧਾਨ ਹੁੰਦਾ ਸਰਕਾਰ ਦਾ। ਇੱਕ ਦੇਸ਼ ਵਿੱਚ ਦੋ ਸੰਵਿਧਾਨ ਨਹੀਂ ਚੱਲ ਸਕਦੇ। ਤੇ ਸਾਡੇ ਤਾਂ ਪੰਥ ਇੱਕ ਹੈ, ਸਾਡਾ ਗੁਰੂ ਗ੍ਰੰਥ ਸਾਹਿਬ ਇੱਕ, ਪੰਥ ਇੱਕ ਕਹਿੰਦੇ ਅਸੀਂ, ਪਰ ਇਹਦੇ ਸੰਵਿਧਾਨ ਦੇਖੋ, ਮਰਿਆਦਾਵਾਂ ਦੇਖੋ। ਇਹ ਬਾਬਿਆਂ ਨੇ ਕੋਈ ਨਾਨਕਸਰੀ ਅੱਡ ਬਣਾਈ ਬੈਠੇ ਆ, ਨਿਹੰਗ ਸਿੰਘ ਅੱਡ ਬਣਾਈ ਬੈਠੇ ਆ, ਦਮਦਮੀ ਟਕਸਾਲ ਅੱਡ ਬਣਾਈ ਬੈਠੀ ਆ। ਜਿੰਨਿਆਂ ਨੂੰ ਗਿਣੋਗੇ, ਜਿੰਨੇ ਬਾਬੇ ਓਨੇ ਹੀ ਸੰਵਿਧਾਨ ਮਿਲਣਗੇ ਤੁਹਾਨੂੰ, ਉਹਨਾਂ ਦੀਆਂ ਮਰਿਆਦਾ ਵੱਖਰੀ। ਹੁਣ ਤਾਂ ਆਪੋ ਆਪਣੇ ਗੁਰਦੁਆਰੇ ਵਾਲੇ ਕਹਿੰਦੇ ਵੀ ਸਾਡੀ ਤਾਂ ਮਰਿਆਦਾ, ਅਸੀਂ ਤਾਂ ਇਹ ਚੱਲਦੇ ਹੁੰਦੇ ਹਾਂ। ਅਸਲ ਦੇ ਵਿੱਚ ਜਿਹੜੀ ਜੜ ਆ ਨਾ, ਬਿਮਾਰੀ ਆ ਜਿਹੜੀ, ਵਾਇਰਸ ਆ ਜਿਹੜਾ ਸਾਨੂੰ ਕਰੋਨਾ, ਉਹ ਐਸ ਜੀ ਪੀ ਸੀ ਆ। ਐਸ ਜੀ ਪੀ ਸੀ ਬਣਨ ਤੋਂ ਪਹਿਲਾਂ ਦਾ ਇਤਿਹਾਸ ਦੇਖ ਲਓ ਤੇ ਜਦੋਂ ਦੀ ਐਸ ਜੀ ਪੀ ਸੀ ਬਣੀ ਆ ਸੌ ਸਾਲ ਹੋ ਗਿਆ, ਉਦੋਂ ਬਾਅਦ ਦਾ ਇਤਿਹਾਸ ਦੇਖ ਲਓ, ਆਪਾਂ ਗਿਰਾਵਟ 'ਚ ਗਏ ਆ। ਐਸ ਜੀ ਪੀ ਸੀ ਤੋਂ ਬਾਅਦ ਹੀ ਅਸੀਂ ਜਾਤਾਂ ਪਾਤਾਂ ਦੇ ਨਾਂ ਤੇ ਗੁਰਦੁਆਰੇ ਬਣਾਏ ਆ। ਐਸ ਜੀ ਪੀ ਸੀ ਉੱਥੇ ਸੌ ਪੰਜਾਹ ਹਜ਼ਾਰ ਲੱਖ ਰੁਪਈਆ ਦੇ ਵੀ ਜਾਂਦੇ ਆ, ਉਹਦੇ ਮੈਂਬਰਾਂ ਨੂੰ ਭੇਜ ਦਿੰਦੇ ਵੀ ਦਿਓ, ਕਿਉਂਕਿ ਉਹਨਾਂ ਦਾ ਕੰਮ ਕੀ ਆ, ਸਰਕਾਰੀ ਆ ਨਾ, ਸਰਕਾਰ ਦੀ ਨੀਤੀ ਕੀ ਆ, ਫੁੱਟ ਪਾਓ ਤੇ ਰਾਜ ਕਰੋ। ਗੁਰਮਤਿ ਆ ਜੇ ਸ਼੍ਰੋਮਣੀ ਕਮੇਟੀ ਤਖਤ ਅਕਾਲ ਤਖਤ ਸਾਡਾ ਪਹਿਰਾ ਦਿੰਦਾ ਹੁੰਦਾ, ਆ ਡੇਰੇ ਤਾਂ ਬਣ ਹੀ ਨਹੀਂ ਸਕਦੇ। ਇਦੋਂ ਪਹਿਲਾਂ ਹਾਈ ਕੋਰਟ 'ਚ ਕੇਸ ਚੱਲ ਚੁੱਕਿਆ ਰੂਮੀ ਵਾਲੇ ਦਾ, ਚੱਲ ਚੁੱਕਿਆ, ਉੱਥੇ ਹਾਰੇ ਆ ਆਪਾਂ। ਕਿਉਂ ਹਾਰੇ ਆ ਪਤਾ? ਵੀ ਇਹ ਗੁਰਦੁਆਰਾ ਨਹੀਂ ਹੈ, ਇਹ ਸਾਡੀ ਨਿੱਜੀ ਪ੍ਰਾਪਰਟੀ ਹੈ, ਇੱਥੇ ਅਸੀਂ ਇਹਦੀ ਮਨਮਰਜ਼ੀ ਕਰਾਂਗੇ, ਭਾਂਡੇ ਕਿਸੇ ਦੇ ਅੱਡ ਰੱਖੀਏ, ਵੱਖ ਰੱਖੀਏ। ਇੱਥੇ ਗੁਰੂ ਗ੍ਰੰਥ ਸਾਹਿਬ ਗੁਰਮਤਿ ਮਰਜ਼ਾਦਾ ਅਨੁਸਾਰ ਰਹਿ ਨਹੀਂ ਸਕਦਾ। ਪਰ ਵੋਟਾਂ ਅਸੀਂ ਗੁਲਾਮ ਆ ਯਾਰ, ਆਪਾਂ ਨੂੰ ਇਹਦੇ ਨਾਲ ਕਿਉਂ ਲੜਾਂਗੇ ਆਪਾਂ? ਰੂਮੀ ਵਾਲੇ ਨਾਲ ਸਾਨੂੰ ਕੀ ਲੜਨ ਦੀ ਲੋੜ ਆ?
ਬਿਮਾਰੀ ਜਿਹਨੇ ਹੱਲ ਕਰਨੀ ਆ, ਉਹ ਕੰਟਰੋਲ ਸਾਨੂੰ ਉੱਥੋਂ ਲੱਭਣਾ ਪੈਣਾ। ਸ਼੍ਰੋਮਣੀ ਕਮੇਟੀ ਜਿੰਨਾ ਚਿਰ ਅਸੀਂ ਇਹਦਾ ਖਹਿੜਾ ਨਹੀਂ ਛੱਡਦੇ, ਕੋਈ ਗੁਰਦੁਆਰਾ ਐਕਟ ਦਿਖਾ ਦਿਓ, ਕੋਈ ਮੰਨ ਬਣਿਆ ਨਾ ਇਹ ਗੁਰਦੁਆਰਾ ਐਕਟ ਆ ਜਿਹੜਾ, ਇਹ ਕਦੋਂ ਦਾ ਕਹਿੰਦੇ ਆ ਦੇਸ਼ ਸੰਤਾਲੀ ਚ ਆਜ਼ਾਦ ਹੋ ਗਿਆ, ਨਵਾਂ ਸੰਵਿਧਾਨ ਬਣਦਾ। ਪਰ ਸਾਡੇ ਜਿਹੜੇ ਸਿੱਖਾਂ ਨੂੰ ਸ਼ੂਟ ਕਰਦਾ, ਉਹ ਕਹਿੰਦੇ ਸੀ ਉੱਨੀ ਸੌ ਪੱਚੀ ਵਾਲਾ ਸੰਵਿਧਾਨ ਹੀ ਮੰਨਾਂਗੇ। ਕਿਉਂ ਉੱਨੀ ਸੌ ਪੱਚੀ ਵਾਲੇ ਐਕਟ ਕਹਿ ਕੇ ਰੌਲਾ ਪਾ ਕੇ ਐਕਟ ਐਕਟ ਕਰਕੇ ਲੋਕਾਂ ਨੂੰ ਫੁੱਦੂ ਬਣਾਈ ਬੈਠੇ ਆ, ਕਬਜ਼ਾ ਕਰੀ ਬੈਠੇ ਆ। ਇਹ ਐਕਟ ਸਾਰੇ ਸਾਰੇ ਦੇਸ਼ 'ਚ ਨਹੀਂ ਹੈਗਾ। ਉੱਨੀ ਸੌ ਪੱਚੀ ਵਾਲਾ ਐਕਟ ਸਿਰਫ ਇਕੱਲੇ ਬਾਦਲ ਪਰਿਵਾਰ ਨੇ ਕੰਟਰੋਲ ਰੱਖਿਆ ਹੋਇਆ, ਇਹਨਾਂ ਦਾ ਹੀ ਆ ਇਹ ਐਕਟ। ਨਹੀਂ ਸਾਰੇ ਦਿੱਲੀ ਕਮੇਟੀ ਅੱਡ ਹੋ ਗਈ, ਹਰਿਆਣਾ ਕਮੇਟੀ ਅੱਡ ਹੋ ਗਈ, ਹਜ਼ੂਰ ਸਾਹਿਬ ਟਰਸਟ ਵੱਖਰੇ ਬਣ ਗਏ। ਇਹ ਤਾਂ ਇਕੱਲੇ ਇਕੱਲਾ ਗੁਰਦੁਆਰੇ ਦਾ ਪ੍ਰਬੰਧ ਵੱਖ ਹੋਣਾ ਚਾਹੀਦਾ ਤਾਂ ਕਿ ਇਹਨੂੰ ਇੱਕ ਪਰਿਵਾਰ ਨਾ ਵਰਤ ਸਕੇ, ਰਾਜਨੀਤਿਕ ਲੋਕ ਸਾਨੂੰ ਗੁੰਮਰਾਹ ਨਾ ਕਰ ਸਕਣ। ਹਰ ਸ਼ਹਿਰ ਦੇ ਵਿੱਚੋਂ ਚੰਗੇ ਗੁਰਸਿੱਖ ਦਸ ਵੀਹ ਮਿਲ ਸਕਦੇ ਆ ਜਿਹੜੇ ਪ੍ਰਬੰਧ ਚਲਾਉਣ ਵਾਲੇ ਆ, ਪੜ੍ਹੇ ਲਿਖੇ ਰਿਟਾਇਰਡ ਬੈਠੇ ਆ, ਸੇਵਾ ਕਰ ਸਕਦੇ ਆ ਲੋਕ। ਪਰ ਅੰਗਰੇਜ਼ ਚਲਾਕ ਸੀ, ਉਹਨੇ ਸਾਡੇ ਮਹੰਤਾਂ ਤੋਂ ਛਡਾਇਆ। ਉਹਨੇ ਕੀ ਕੀਤਾ, ਖੂਹ ਚੋਂ ਨਿਕਲੇ ਖਾਤੇ ਡਿੱਗ ਪਏ। ਅਸੀਂ ਸ਼੍ਰੋਮਣੀ ਕਮੇਟੀ ਅਸੀਂ ਨਹੀਂ ਬਣਾਈ, ਅੰਗਰੇਜ਼ ਸਰਕਾਰ ਨੇ ਬਣਾਈ ਸੀ ਵੀ ਸਿੱਖਾਂ ਨੂੰ ਕਾਬੂ ਕਿਵੇਂ ਕੀਤਾ ਜਾਊ, ਸਾਡੇ ਨੱਥ ਮਾਰੀ ਆ। ਮੰਦਰ ਐਕਟ ਨਹੀਂ ਬਣਿਆ, ਬਣਾ ਕੇ ਦਿਖਾਓ। ਸਾਨੂੰ ਵੰਡਣ ਵਾਸਤੇ, ਸੰਪਰਦਾਵਾਂ 'ਚ ਵੰਡਣ ਵਾਸਤੇ ਸ਼੍ਰੋਮਣੀ ਕਮੇਟੀ ਬਣੀ ਸੀ, ਉਹ ਆਪਣਾ ਕੰਮ ਪੂਰਾ ਕਰ ਚੁੱਕੀ ਹੈ। ਹੁਣ ਅੱਜ ਸਾਨੂੰ ਇਸ ਵੇਲੇ ਕਿਸੇ ਦੁਸ਼ਮਣ ਦੀ ਲੋੜ ਨਹੀਂ, ਅਸੀਂ ਆਪਸ ਵਿੱਚ ਹੀ ਲੜਾਂਗੇ। ਨਾ ਸਾਨੂੰ ਪਾਕਿਸਤਾਨ ਤੋਂ ਖਤਰਾ, ਨਾ ਹਿੰਦੂਆਂ ਤੋਂ ਖਤਰਾ, ਨਾ ਮੁਸਲਮਾਨ ਤੋਂ। ਸਾਡੇ ਤੇ ਜਾਲ ਹੀ ਇਹੋ ਜਿਹਾ ਬੁਣਤਾ ਅਗਲੀ ਸ਼੍ਰੋਮਣੀ ਕਮੇਟੀ ਦੁਆਰਾ। ਸ਼੍ਰੋਮਣੀ ਕਮੇਟੀ ਨੇ ਸਾਨੂੰ ਲੜਾਉਣ ਵਾਲਾ ਕੰਮ ਕੀਤਾ। ਜੇ ਉਦੋਂ ਦੀਆਂ ਮਰਿਆਦਾ ਇੱਕ ਕੀਤੀ ਹੁੰਦੀ ਜਿਹੜੀ ਅਕਾਲ ਤਖਤ ਦੀ ਉੱਨੀ ਸੌ ਛੱਤੀ ਦੀ ਬਣੀ ਆ, ਇਹ ਡੇਰੇ ਬਣ ਹੀ ਨਹੀਂ ਸਕਦੇ ਸੀ। ਪਰ ਨਾ ਉਹਦੇ ਥਰੂ ਤਾਂ ਬਣੇ, ਉੱਥੇ ਤਾਂ ਸਰੋਪੇ ਦਿੱਤੇ ਜਾਂਦੇ ਆ, ਉੱਥੇ ਤਾਂ ਸਨਮਾਨਿਤ ਦਿੱਤੇ ਜਾਂਦੇ ਆ। ਅੱਜ ਵੀ ਉਹ ਗਰੇ ਬਰੇ ਵਾਲਾ ਕੋਈ ਸ਼੍ਰੋਮਣੀ ਕਮੇਟੀ ਦਾ ਜਿਹੜਾ ਹੈਗਾ, ਉਹ ਕੀ ਕਹੀ ਜਾਂਦਾ ਰੂਮੀ ਵਾਲੇ ਨੂੰ ਤਾਂ ਸਲਾਹੀ ਜਾਂਦਾ, ਕਹਿੰਦਾ ਤਾਂ ਭਵਿੱਖ ਸਵਾਰ ਰਿਹਾ ਬਾਬਾ ਰੂਮੀ ਵਾਲਾ ਤਾਂ, ਕਿਉਂਕਿ ਉਹਨਾਂ ਨੂੰ ਵੋਟਾਂ ਦੀਂਦੀਆਂ। ਉਹਨਾਂ ਨੂੰ ਨਾ ਪੰਥ, ਨਾ ਪੰਜਾਬ, ਨਾ ਲੋਕ, ਨਾ ਸਿੱਖ, ਨਾ ਹਿੰਦੂ, ਨਾ ਈਸਾਈ, ਉਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ। ਉਹਨਾਂ ਦਾ ਮਤਲਬ ਸਿਰਫ ਵੋਟਾਂ। ਵੋਟਾਂ ਲਈ ਗੁਰੂ ਗ੍ਰੰਥ ਸਾਹਿਬ ਸਾੜਨਾ ਪੈ ਜੇ ਸਾੜ ਦਿੰਦੇ ਆ, ਪਾੜਨਾ ਪੈ ਜੇ ਪਾੜ ਦਿੰਦੇ ਆ, ਗਲੀਆਂ ਸੁੱਟਣਾ ਪੈ ਜੇ ਰੋਲਿਆ ਜਾ ਸਕਦਾ, ਗੋਲੀਆਂ ਮਾਰਨੀਆਂ ਸਿੱਖਾਂ ਦੇ ਮਾਰੀਆਂ ਜਾ ਸਕਦੀਆਂ। ਇਹ ਤਾਂ ਸਿੱਖਾਂ ਨੂੰ ਮਾਰ ਕੇ ਵੋਟਾਂ ਮਿਲਦੀਆਂ, ਇਹ ਤਾਂ ਬੜਾ ਵਧੀਆ ਮੁਨਾਫੇ ਵਾਲਾ ਕੰਮ ਇਹਨਾਂ ਨੂੰ। ਇਹ ਅਸੀਂ ਕਦੋਂ ਜਾਗਾਂਗੇ, ਅਸੀਂ ਕਦੋਂ ਜਾਗਾਂਗੇ? ਤਾਂ ਹੀ ਸਾਨੂੰ ਗੁਰਬਾਣੀ ਕਹਿੰਦੀ ਆ ਵੀ ਭਲਿਆ ਜਾਗ, ਜਾਗ ਲੈ ਹੋਰੇ ਮਨਾ ਜਾਗ ਲੈ। ਅੱਜ ਜਾਗਣ ਦੀ ਲੋੜ ਆ।